ਰਾਜਵੀਰ ਜਵੰਦਾ ਦੇ ਜੱਦੀ ਪਿੰਡ ਵਿਖੇ ਮੌਜੂਦ ਹਾਂ, ਜਿੱਥੇ ਅੰਤਿਮ ਅਰਦਾਸ ਅੱਜ ਉਹਨਾਂ ਦੀ ਕੀਤੀ ਜਾ ਰਹੀ ਹੈ। ਪਰ ਜਿਵੇਂ ਹੀ ਰਾਜਵੀਰ ਜਵੰਦਾ ਦਾ ਉਸ ਦਿਨ ਹਾਦਸਾ ਹੋਇਆ ਸੀ, ਤਾਂ ਉਸ ਤੋਂ ਬਾਅਦ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਸੀ,
ਕਰਨਾ ਸੀ, ਭੱਜਿਆ ਆਇਆ ਮਗਰ।
ਰਾਜਵੀਰ ਜਵੰਦੇ ਨਾਲ ਮੇਰੇ ਨਾਲ ਫੋਟੋ ਕਰਾਉਣੀ ਸੀ, ਉਹ ਸਾਡਾ ਫੈਨ ਆ।
ਸਾਡਾ ਮੈਂ ਯਾਰ ਤੁਹਾਡਾ ਫੈਨ ਆ।
ਜਿਸ ਦੇ ਵਿੱਚ ਰਾਜਵੀਰ ਜਵੰਦਾ ਅ, ਦੇਖਿਆ ਜਾ ਰਿਹਾ ਸੀ ਕਿ ਕਿਸ ਤਰੀਕੇ ਦੇ ਨਾਲ ਬੱਚਿਆਂ ਨੂੰ ਪਿਆਰ ਕਰਦੇ ਸੀ ਅਤੇ ਬੱਚਿਆਂ ਦੇ ਵੱਲੋਂ ਵੀ ਖੂਬ ਜਿਹੜਾ ਮਜ਼ਾਕ ਕੀਤਾ ਜਾ ਰਿਹਾ ਸੀ। ਉਹ ਵੀਡੀਓ ਦੇ ਵਿੱਚ ਛੋਟੇ-ਛੋਟੇ ਬੱਚੇ ਸੀ ਅ, ਜਿਨ੍ਹਾਂ ਦੇ ਵੱਲੋਂ ਰਾਜਵੀਰ ਜਵੰਦਾ ਆਪਣੀ ਗੱਡੀ ਲੈ ਕੇ ਉਹਨਾਂ ਦੇ ਕੋਲ ਰੁਕਦੇ ਨੇ ਅਤੇ ਉਹ ਕਹਿੰਦੇ ਨੇ ਰਾਜਵੀਰ ਜਵੰਦਾ ਨੂੰ ਦੇਖ ਕੇ ਕਿ ਰਾਜਵੀਰ ਜਵੰਦਾ ਸਾਡੇ ਫੈਨ ਨੇ ਅਤੇ ਸਾਡੇ ਨਾਲ ਤਸਵੀਰ ਕਰਵਾਉਣ ਦੇ ਲਈ ਇੱਥੇ ਰਾਜਵੀਰ ਜਵੰਦਾ ਫੋਟੋ ਕਰਵਾਉਣ ਦੇ ਲਈ ਅ, ਇੱਥੇ ਆਪਣੀ ਗੱਡੀ ਦੇ ਵਿੱਚ ਸਾਡੇ ਕੋਲ ਰੁਕੇ ਨੇ। ਤਾਂ ਉਹੀ ਅ, ਛੋਟੇ ਬੱਚੇ ਅੱਜ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਇੱਕ ਮਜ਼ਾਕ ਅ, ਤੌਰ ਤੇ ਰਾਜਵੀਰ ਜਵੰਦੇ ਦੇ ਨਾਲ ਮਜ਼ਾਕ ਕੀਤਾ ਗਿਆ ਸੀ ਅਤੇ ਫੋਟੋਆਂ ਨੇ ਜਿਹੜੀਆਂ ਉਹ ਵੀ ਉਸ ਸਮੇਂ ਰਾਜਵੀਰ ਜਵੰਦਾ ਦੇ ਨਾਲ ਕਰਵਾਈਆਂ ਗਈਆਂ ਸੀ। ਤਾਂ ਇਹ ਬੱਚੇ ਅੱਜ ਇੱਥੇ ਅੰਤਿਮ ਅਰਦਾਸ ਵਾਲੇ ਦਿਨ ਰਾਜਵੀਰ ਜਵੰਦਾ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ ਨੇ, ਤਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪੁੱਤ, ਕੀ ਨਾਮ ਆ?
ਜੀ ਰਾਜਵੀਰ ਸਿੰਘ।
ਰਾਜਵੀਰ ਸਿੰਘ ਹੈ ਤੁਹਾਡਾ ਨਾਮ?
ਹਾਂਜੀ।
ਤੁਹਾਡਾ ਕੀ ਨਾਮ ਹੈ?
ਜੀ ਮਨਿੰਦਰ ਸਿੰਘ।
ਤੁਹਾਡਾ?
ਜੀ ਮਨਰਾਜ ਸਿੰਘ।
ਅੱਛਾ, ਅ, ਤੁਸੀਂ ਜਿਹੜੀ ਉਹ ਵੀਡੀਓ ਸੀ ਬਹੁਤ ਵਾਇਰਲ ਵੀ ਹੋਈ ਹੈ, ਕਿਉਂਕਿ ਤੁਸੀਂ ਮਜ਼ਾਕ ਕਰ ਰਹੇ ਸੀ ਰਾਜਵੀਰ ਜਵੰਦਾ ਹੋਣਾ ਦੇ ਨਾਲ। ਉਦੋਂ ਪਹਿਲੀ ਵਾਰ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਮਿਲੇ ਸੀ ਉਸ ਦਿਨ?
ਹਾਂਜੀ, ਪਹਿਲੀ ਵਾਰ ਮਿਲੇ ਸੀ ਜੀ ਜ਼ਿੰਦਗੀ 'ਚ।
ਤੇ ਉਦੋਂ ਜਦੋਂ ਤੁਸੀਂ ਮਜ਼ਾਕ ਕੀਤਾ, ਉਹ ਵੀਡੀਓ ਅਸੀਂ ਦੇਖੀ, ਤੁਸੀਂ ਕਹਿ ਰਹੇ ਸੀ ਕਿ ਰਾਜਵੀਰ ਜਵੰਦਾ ਸਾਡੇ ਫੈਨ ਨੇ, ਸਾਡੇ ਨਾਲ ਫੋਟੋ ਕਰਵਾਉਣ ਦੇ ਲਈ ਆਏ ਨੇ।
ਹਾਂਜੀ, ਉਹ ਤਾਂ ਜਾਂਦੇ ਪਏ ਸੀਗੇ ਜੀ, ਅਸੀਂ ਖੇਡਦੇ ਪਏ ਸੀਗੇ।
ਹੂੰ
ਜਦੋਂ ਅਸੀਂ ਉਹਨਾਂ ਨੂੰ ਦੇਖਿਆ ਤਾਂ ਅਸੀਂ ਕਿਹਾ ਵੀ ਆਜੋ ਆਜੋ ਚੱਲੀਏ ਵੀ ਰਾਜਵੀਰ ਜਵੰਦਾ ਵੀਰੇ ਨੂੰ ਮਿਲਣ। ਤੇ ਜਦੋਂ ਅਸੀਂ ਦੇਖਿਆ ਫਿਰ ਅਸੀਂ ਉਹਨਾਂ ਨਾਲ ਵੀਡੀਓ ਖਿਚਾਉਣ ਲੱਗ ਗਏ ਜੀ, ਉਹਨਾਂ ਦੇ ਦੋਸਤ ਵੀਡੀਓ ਬਣਾਉਣ ਲੱਗ ਗਏ ਸਾਡੇ ਨਾਲ।
ਹੂੰ ਹੂੰ
ਇਹ ਜੀ ਇਹਨੇ ਕਹਿਤਾ ਵੀ ਰਾਜਵੀਰ ਜਵੰਦਾ ਸਾਡਾ ਫੈਨ ਆ, ਅਸੀਂ ਉਹਦੇ ਨਾਲ ਫੋਟੋ ਖਿਚਾਉਣੀ ਸੀਗੀ ਜੀ।
ਹੂੰ
ਫਿਰ ਉਹਨਾਂ ਨਾਲ ਉਸ ਤੋਂ ਬਾਅਦ ਜੀ ਦੋ ਸਾਲ ਬਾਅਦ ਜੀ ਮੋਟਰਸਾਈਕਲ ਨਾਲ ਹਾਦਸਾ ਵਾਪਰਿਆ ਅਤੇ ਜੀ ਮੋਹਾਲੀ ਦੇ ਉਹਦੇ ਹਸਪਤਾਲ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ।
ਅੱਛਾ, ਉਹ ਦੋ ਸਾਲ ਪਹਿਲਾਂ ਦੀ ਵੀਡੀਓ ਸੀ ਤੁਹਾਡੀ?
ਹਾਂਜੀ।
ਉਦੋਂ ਪਹਿਲੀ ਵਾਰ ਮਿਲੇ, ਉਸ ਤੋਂ ਬਾਅਦ ਕਦੇ ਮਿਲੇ ਸੀ ਜ਼ਿੰਦਗੀ ਦੇ ਵਿੱਚ?
ਨਹੀਂ ਜੀ, ਪਹਿਲਾਂ ਹੀ ਮਿਲੇ ਸੀਗੇ ਜ਼ਿੰਦਗੀ 'ਚ।
ਉਹੀ ਇੱਕ ਵਾਰ ਮੁਲਾਕਾਤ ਹੋਈ ਸੀ?
ਹਾਂਜੀ, ਉਹੀ ਇੱਕ ਵਾਰ ਮੁਲਾਕਾਤ ਹੋਈ, ਉਸ ਤੋਂ ਬਾਅਦ ਇੱਕ ਹੋਈ ਸੀਗੀ ਜੀ।
ਹੈ।
ਉਸ ਤੋਂ ਬਾਅਦ ਉਹ ਇੱਕ ਵਾਰੀ ਹੋਈ ਸੀਗੀ ਮੁਲਾਕਾਤ।
ਅ, ਕਿ- ਕਹਿੰਦੇ ਬੱਚਿਆਂ ਨੂੰ ਬਹੁਤ ਪਿਆਰ ਕਰਦੇ ਸੀ ਰਾਜਵੀਰ ਜਵੰਦਾ।
ਬਹੁਤ ਪਿਆਰ ਕਰਦੇ ਸੀ ਜੀ।
ਹੈ। ਅੱਛਾ ਪੁੱਤ, ਤੁਸੀਂ ਵੀ ਉਦਣ ਮੁਲਾਕਾਤ ਕੀਤੀ ਰਾਜਵੀਰ ਜਵੰਦਾ ਦੇ ਨਾਲ, ਤਾਂ ਕਿੱਦਾਂ ਦਾ ਲੱਗ ਰਿਹਾ ਸੀ, ਕਿਉਂਕਿ ਉਹ ਪਹਿਲੀ ਵਾਰ ਸੀ ਜਦੋਂ ਮੁਲਾਕਾਤ ਹੋਈ ਤੁਹਾਡੀ?
ਕਦੇ
ਜੀ ਬਹੁਤ ਚੰਗਾ ਲੱਗਦਾ ਸੀ ਜੀ ਸਾਨੂੰ।
ਹੂੰ
ਜੀ ਮਹਿਸੂਸ ਜਿਹਾ ਹੁੰਦਾ ਸੀ ਜੀ ਐਂ ਜੀ ਜਿਵੇਂ ਕਿ ਅਸੀਂ ਸਿੰਗਰ ਨੂੰ ਮਿਲਣ ਚੱਲੇ ਹਾਂ।
ਹੈ।
ਜੀ ਐਂ ਲੱਗਦਾ ਸੀਗਾ ਸਾਨੂੰ ਜੀ।
ਹੈ।
ਜੀ ਹਾਂ, ਸਾਨੂੰ ਫਿਰ ਐਂ ਵੀ ਲੱਗਣ ਲੱਗ ਜਾਂਦਾ ਸੀ ਵੀ ਅਸੀਂ ਬਹੁਤ ਵੱਡੇ ਸਿੰਗਰ ਨਾਲ ਹੁਣ ਮਿਲਣ ਲੱਗੇ ਹਾਂ।
ਹੁਣ ਯਾਦ ਆਉਂਦੀ ਹੈ ਰਾਜਵੀਰ ਜਵੰਦਾ ਦੀ?
ਜੀ ਹਾਂਜੀ।
ਦਿਲ ਕਰਦਾ ਕਿ ਦੁਬਾਰਾ ਅਜੇ ਦੁਬਾਰਾ ਮਿਲੀਏ?
ਜੀ ਹਾਂਜੀ। ਜੀ ਅੱਜ ਉਹਦਾ ਭੋਗ ਹੈ ਜੀ, ਤਾਂ ਹੀ ਅਸੀਂ ਆਏ ਹਾਂ ਜੀ ਇੱਥੇ।
ਤੁਰ ਕੇ ਆਏ ਸੀ ਜੀ।
ਤੁਰ ਕੇ ਆਏ ਹੋ ਆਪਣੇ ਪਿੰਡ ਤੋਂ?
ਹਾਂਜੀ।
ਹਾਂਜੀ।
ਕਿੰਨੀ ਦੂਰ ਆ ਰਾਜਵੀਰ ਜਵੰਦਾ ਦੇ ਪਿੰਡ ਤੋਂ ਤੁਹਾਡਾ ਪਿੰਡ?
ਦੋ ਕਿਲੋਮੀਟਰ।
ਦੋ ਕਿਲੋਮੀਟਰ। ਤੁਰ ਕੇ ਹੀ ਆਏ ਹੋ ਦੋ ਕਿਲੋਮੀਟਰ?
ਹਾਂਜੀ।
ਹਾਂਜੀ।
ਤੇ ਫਿਰ ਤੁਹਾਡੇ ਮਾਪੇ ਵੀ ਆਏ ਨੇ ਤੁਹਾਡੇ ਨਾਲ ਜਾਂ ਇਕੱਲੇ ਹੀ ਆਏ ਹੋ?
ਇਕੱਲੇ ਆਏ
ਜੀ।
ਜੀ ਸਕੂਲ ਜੀ ਅਸੀਂ ਸਕੂਲੋਂ ਜੀ ਭੋਗ ਦਾ ਕਰਕੇ ਜੀ ਛੁੱਟੀ ਮਾਰੀ ਹੈ ਜੀ, ਵੀ ਅਸੀਂ ਕਿਹਾ ਵੀ ਅਸੀਂ ਰਾਜਵੀਰ ਜਵੰਦੇ ਦੇ ਭੋਗ ਤੇ ਜਾਣਾ ਹੀ ਜਾਣਾ।
ਜੀ। ਸਪੇਰਿੰਗ ਮੀਟਿੰਗ ਸੀ ਜੀ, ਅਸੀਂ ਸਪੇਰਿੰਗ ਮੀਟਿੰਗ 'ਤੇ ਵੀ ਨਹੀਂ ਗਏ ਜੀ। ਅਤੇ ਜੀ ਅਸੀਂ ਕਿਹਾ ਜੀ ਅਸੀਂ ਰਾਜਵੀਰ ਜਵੰਦੇ ਦੇ ਭੋਗ 'ਤੇ ਹੀ ਜਾਣਾ ਵਾ। ਤੇ ਪਾਪਾ ਜੀ ਕਹਿੰਦੇ ਫਿਰ ਜੇ ਜਾ ਵੜੋ।
ਅੱਛਾ, ਤੁਹਾਡੇ ਘਰਦਿਆਂ ਨੂੰ ਵੈਸੇ ਤੁਹਾਡੇ ਘਰਦਿਆਂ ਨੇ ਰੋਕਿਆ ਨਹੀਂ ਕਿ ਤੁਰ ਕੇ ਕਿਉਂ ਜਾਣਾ, ਅਸੀਂ ਲੈ ਜਾਂਦੇ ਹਾਂ ਜਾਂ?
ਨਹੀਂ ਨਹੀਂ ਜੀ।
ਜੀ ਨਹੀਂ, ਰੋਕਿਆ ਨਹੀਂ ਸੀ ਜੀ ਸਾਨੂੰ। ਜੀ ਮੇਰਾ ਜੀ ਮਾਮਾ ਵਾ ਜੀ, ਉਹ ਵੀ ਕਹਿੰਦਾ ਸੀ ਮੈਂ ਵੀ ਆਊਂਗਾ ਫਿਰ। ਮੈਂ ਕਿਹਾ ਠੀਕ ਆ ਜੀ, ਆ ਜਿਓ। ਮਾਮੀ ਵੀ ਮਾਮਾ ਦੋਨੇ ਆਉਣ ਵਾਲੇ ਸੀਗੇ ਜੀ, ਅਸੀਂ ਪਹਿਲਾਂ ਹੀ ਆ ਗਏ ਉਹਨਾਂ ਤੋਂ।
ਅੱਜ ਉਹ ਵੀਡੀਓ ਯਾਦ ਆਉਂਦੀ ਹੈ ਜਿਹੜੀ ਤੁਸੀਂ ਬਣਾਈ ਸੀ ਜਦੋਂ ਮਜ਼ਾਕ ਕੀਤਾ ਸੀ? ਤੁਸੀਂ ਕਿਹਾ ਸੀ ਨਾ ਕਿ ਰਾਜਵੀਰ ਜਵੰਦਾ ਮੇਰੇ ਫੈਨ ਨੇ।
ਹਾਂਜੀ, ਮੈਂ ਕਿਹਾ ਜੀ।
ਉਦੋਂ ਕੀ ਕਹਿ ਰਹੇ ਸੀ ਰਾਜਵੀਰ ਜਵੰਦਾ ਤੁਹਾਨੂੰ ਜਦ ਤੁਸੀਂ ਉਹਨਾਂ ਨੂੰ ਇਹ ਗੱਲ ਆਖੀ ਸੀ?
ਜੀ ਉਹ ਕਹਿੰਦਾ ਸੀ, ਮੈਂ ਐਂ ਜੇ ਕਹਿੰਦਾ ਸੀ ਜੀ, ਚੇਤਾ ਇਹਦਾ ਇੰਨਾ ਹੈ ਨਹੀਂ ਜੀ।
ਹੂੰ।
ਜੀ ਪਰ ਉਹਨੇ ਐਂ ਕਿਹਾ ਸੀਗਾ, ਖਿਚਾ ਲੈਣਾ ਫੋਟੋ ਤੁਹਾਡੇ ਨਾਲ ਮੈਂ।
ਅੱਛਾ, ਉਦਾਂ ਗੀਤ ਸੁਣ ਸੁਣਦੇ ਹੁੰਦੇ ਸੀ ਗਾਣੇ ਰਾਜਵੀਰ ਜਵੰਦਾ ਦੇ?
ਜੀ ਹਾਂਜੀ।
ਕਿਹੜਾ ਗਾਣਾ ਸਭ ਤੋਂ ਵਧੀਆ ਲੱਗਦਾ ਸੀ?
ਜ਼ੋਰ।
ਆਉਂਦਾ ਤੁਹਾਨੂੰ?
ਹਾਂਜੀ।
ਸੁਣਾਓਗੇ?
ਸੁਣਾ ਦਿੰਦੇ ਹਾਂ। ਕਦੇ ਜਿੰਮਾਂ 'ਚ ਸਪਾਟੇ, ਕਦੇ ਖੇਤਾਂ 'ਚ ਕੁੜੇ, ਜ਼ੋਰ ਚਾਹੀਦਾ ਵੈਰੀ ਨੂੰ ਵਿੱਚ ਪੱਟਾਂ ਦੇ ਨੀ ਸਾਡੇ ਨਾਲ ਮੱਥਾ ਲਾਉਣ ਲਈ, ਜ਼ੋਰ ਚਾਹੀਦਾ ਵੈਰੀ ਨੂੰ ਵਿੱਚ ਪੱਟਾਂ ਦੇ ਨੀ ਸਾਡੇ ਨਾਲ ਮੱਥਾ ਲਾਉਣ ਲਈ।
ਅੱਛਾ, ਅੱਜ ਹੁਣ ਸ਼ਰਧਾਂਜਲੀ ਦੇਣ ਦੇ ਲਈ ਆਏ ਹੋ ਘਰੋਂ?
ਹਾਂਜੀ।
ਜੀ ਹਾਂਜੀ।
ਉੱਦਾਂ ਉਹ ਪ- ਇੱਕ ਵਾਰੀ ਇਹ ਮੁਲਾਕਾਤ ਹੋਈ ਸੀ ਜਾਂ ਕਦੇ ਮਿਲੇ ਸੀ? ਕਿਉਂਕਿ ਲਾਗੇ ਹੀ ਪਿੰਡ ਸੀ ਤੁਹਾਡਾ ਤਾਂ ਰਾਜਵੀਰ ਜਵੰਦਾ ਦੇ।
ਜੀ ਜੀ ਸਾਡੀ ਤਾਂ ਹੋਈ ਸੀ ਜੀ, ਪਤਾ ਨਹੀਂ ਇਹਦੀ ਨਹੀਂ ਹੋਈ ਹੋਈ ਹੋਣੀ
ਨਹੀਂ ਜੀ।
ਹੂੰ।
ਜੀ। ਅਸੀਂ ਤਾਂ ਗਿਆ ਤੇ ਲੱਗੇ ਸੀਗੇ ਜੀ, ਉਦੋਂ ਪਿੰਡ ਨੂੰ ਆਉਂਦਾ ਪਿਆ ਸੀਗਾ ਜੀ।
ਹੂੰ।
ਜੀ ਉਹ
ਵੈਸੇ ਉਹ ਤਾਂ ਪਤਾ ਲੱਗ ਹੀ ਜਾਂਦਾ ਸੀ ਜਦੋਂ ਸ਼ਹਿਰ ਤੋਂ ਰਾਜਵੀਰ ਜਵੰਦਾ ਪਿੰਡ ਆਉਂਦੇ ਸੀ?
ਹਾਂਜੀ।
ਜੀ ਹਾਂਜੀ।
ਫਿਰ ਚਾਅ ਚੜ੍ਹਦਾ ਸੀ?
ਜੀ ਹਾਂਜੀ। ਇੱਕ ਵਾਰੀ ਤਾਂ ਜੀ ਅਸੀਂ ਪਾਰਕ 'ਚ ਝੂਟੇ ਲੈਂਦੇ ਪਏ ਸੀ ਜੀ, ਉਹਦੀ ਜੀ ਡਿਫੈਂਡਰ ਗੱਡੀ ਆ ਗਈ ਜੀ, ਅਸੀਂ ਪਾਰ ਤੋਂ ਅੱਡੇ ਤੋਂ ਅੱਡੇ ਤੋਂ ਜੀ ਭੱਜਦੇ ਆਏ ਸੀ ਇੱਕ ਵਾਰੀ ਤਾਂ ਜੀ।
ਹੂੰ।
ਸਾਡੇ ਤਾਂ ਜੀ ਗੋਡੇ ਤੇ ਸੱਟ ਤੇ ਵੀ ਵੱਜ ਗਈ ਸੀ।
ਅੱਛਾ, ਉਹਨਾਂ ਦੇ।
ਗੁਰਦੁਆਰੇ ਕੋਲੋਂ ਡਿੱਗ ਪਏ ਸੀਗੇ ਜੀ, ਸਾਰਿਆਂ ਨਾਲ ਪਿੱਛੇ ਰਹਿ ਗਏ ਸੀਗੇ ਤੇ ਜੀ ਫੇਰ ਜੀ ਸਾਡੇ ਸੱਟ ਵੱਜੀ ਹੋਈ ਸੀਗੀ, ਖੂਨ ਨਿਕਲਦਾ ਸੀ, ਤਾਂ ਵੀ ਭੱਜ ਕੇ ਜੀ ਇਹਨਾਂ ਸਾਰਿਆਂ ਨਾਲ ਮੂਹਰੇ ਹੋ ਗਏ।
ਹਾਂ। ਹੂੰ।
ਜੀ ਬਹੁਤ ਚਾਅ ਚੜ੍ਹਦਾ ਸੀ ਜਦੋਂ ਰਾਜਵੀਰ ਜਵੰਦਾ ਹੁੰਦਾ ਸੀ ਜੀ।
ਹੂੰ। ਹੁਣ ਦੁੱਖ ਹੋਇਆ ਹੈ ਫਿਰ ਜਦੋਂ ਉਹਨਾਂ ਦੀ ਖਬਰ ਮਿਲੀ ਹਾਦਸੇ ਦੀ?
ਹਾਂਜੀ।
ਜੀ ਹਾਂਜੀ ਜੀ, ਮੈਂ ਮਰਿਆ ਤਾਂ ਬਈ ਜੀ ਬਹੁਤ ਦਿਨਾਂ ਦਾ ਵਾ, ਪਰ ਉਹ ਡਾਕਟਰ ਨਕਲੀ ਸਾਹ ਦਵਾਈ ਜਾਂਦੇ ਸੀ ਉਹਨਾਂ ਨੂੰ ਜੀ।
ਹੂੰ। ਹੂੰ। ਤਾਂ ਤੁਸੀਂ ਦੇਖੋ ਕਿ ਛੋਟੇ-ਛੋਟੇ ਬੱਚੇ ਨੇ ਇਹ ਜੋ ਕਿ ਅੱਜ ਇੱਥੇ ਅ, ਸ਼ਰਧਾਂਜਲੀ ਦੇਣ ਦੇ ਲਈ ਰਾਜਵੀਰ ਜਵੰਦਾ ਦਾ, ਕਿਉਂਕਿ ਭੋਗ ਸਮਾਗਮ ਵੀ ਹੈ ਇੱਥੇ ਰਾਜਵੀਰ ਜਵੰਦਾ ਦਾ ਜ਼ਿਕਰ ਕਰੀਏ ਤਾਂ ਅੰਤਿਮ ਅਰਦਾਸ ਵੀ ਹੈ, ਪਰ ਇਹੀ ਉਹ ਬੱਚੇ ਨੇ ਜਿਨ੍ਹਾਂ ਦੇ ਵੱਲੋਂ ਉਹ ਇੱਕ ਵੀਡੀਓ ਬਹੁਤ ਵਾਇਰਲ ਹੋਈ ਹੈ, ਤਾਂ ਇੱਕ ਮਜ਼ਾਕ ਕੀਤਾ ਗਿਆ ਸੀ ਕਿ ਰਾਜਵੀਰ ਜਵੰਦਾ ਫੈਨ ਨੇ। ਤਾਂ ਦੇਖੋ ਕਿ ਅ, ਸਕੂਲ ਦੇ ਵਿੱਚੋਂ ਛੁੱਟੀ ਲੈ ਕੇ ਇੰਨਾ ਪਿਆਰ ਕਰਦੇ ਨੇ ਰਾਜਵੀਰ ਜਵੰਦਾ ਨੂੰ ਕਿ ਇੱਥੇ ਪਹੁੰਚੇ ਨੇ ਅਤੇ ਇੱਥੇ ਅੰਤਿਮ ਅਰਦਾਸ ਦੇ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਅ, ਸਕੂਲ ਦੇ ਵਿੱਚੋਂ ਛੁੱਟੀ ਲੈ ਕੇ ਅੱਜ ਇੱਥੇ ਉਹਨਾਂ ਦੇ ਜੱਦੀ ਪਿੰਡ ਪਹੁੰਚੇ ਨੇ।